ਗੁਰਬਾਣੀ ਦਾ ਫਰਮਾਨ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸਿੱਖ ਕੌਮ ਦੀਆਂ ਪਰੰਪਰਾਵਾਂ, ਸਿੱਖ ਕੌਮ ਦੇ ਸਿਧਾਂਤ, ਗੁਰਬਾਣੀ ਦੀ ਦਿਸ਼ਾ ਨਿਰਦੇਸ਼, ਇਹਨਾਂ ਸਾਰਿਆਂ ਨੂੰ ਦੇਖ ਕੇ ਜਿਹੜਾ ਵੀ ਨੀਵਾਂ ਹੋ ਕੇ ਸ਼ਰਨ ਵਿੱਚ ਆ ਗਿਆ ਗੁਰੂ ਸਾਹਿਬ ਦੀ, ਉਸ ਨੂੰ ਹਮੇਸ਼ਾ ਸਿੱਖ ਕੌਮ ਨੇ ਮਾਣ ਸਨਮਾਨ ਦਿੱਤਾ, ਗਲ ਦੇ ਨਾਲ ਲਗਾਇਆ। ਰਾਹੁਲ ਗਾਂਧੀ ਜੀ ਵਾਰ-ਵਾਰ ਸ਼ਰਧਾ ਪੂਰਵਕ ਨੀਵੇਂ ਹੋ ਕੇ ਹਰਿਮੰਦਰ ਸਾਹਿਬ ਆ ਕੇ ਬਿਨਾਂ ਕਿਸੇ ਲੌ ਲਸ਼ਕਰ ਦੇ, ਬਿਨਾਂ ਕਿਸੇ ਸਿਕਿਉਰਿਟੀ ਤੋਂ ਇੱਕ ਸੱਚੇ ਗੁਰੂ ਦੇ ਸੇਵਕ ਦੇ ਵਾਂਗੂ ਆ ਕੇ ਉੱਥੇ ਨਤਮਸਤਕ ਹੁੰਦੇ ਹੈ, ਲੰਗਰ ਦੀ ਸੇਵਾ ਕਰਦੇ, ਜੋੜਿਆਂ ਦੀ ਸੇਵਾ ਕਰਦੇ। ਤੇ ਇਸ ਗੱਲ ਨੂੰ ਸਿੱਖ ਕੌਮ ਨੇ ਵੀ ਸਨਮਾਨਿਆ, ਚੰਗਾ ਸਮਝਿਆ। ਉਹਨਾਂ ਨੇ ਹਮੇਸ਼ਾ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਉਸ ਦਿਨ ਵੀ ਜਦੋਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਗਏ, ਉਹਨਾਂ ਨੇ ਨੀਵੇਂ ਹੋ ਕੇ ਉੱਥੇ ਦੇ ਗ੍ਰੰਥੀ ਸਾਹਿਬ ਨੂੰ ਬੇਨਤੀ ਕੀਤੀ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹੈ, ਇਹਦੀ ਚੜ੍ਹਦੀ ਕਲਾ ਵਾਸਤੇ ਪਰਮਾਤਮਾ ਨੂੰ ਅਰਦਾਸ ਕਰੋ, ਵਾਹਿਗੁਰੂ ਨੂੰ, ਸੱਚੇ ਪਾਤਸ਼ਾਹ ਨੂੰ, ਕਿ ਉਹ ਸਾਡੇ 'ਤੇ ਕਿਰਪਾ ਕਰੇ, ਪੰਜਾਬ ਨੂੰ ਇਸ ਹੜ੍ਹਾਂ ਦੀ ਮਾਰ ਚੋਂ ਕੱਢੇ। ਤੇ ਉੱਥੇ ਦੇ ਜਿਹੜੇ ਗ੍ਰੰਥੀ ਸੀ, ਉਹਨਾਂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਅਰਦਾਸ ਕੀਤੀ ਤੇ ਉਹਨਾਂ ਨੂੰ ਸਰੋਪਾ ਬਖਸ਼ਿਸ਼ ਕੀਤੀ। ਇਹ ਸਿੱਖ ਕੌਮ ਦੀਆਂ ਪਰੰਪਰਾਵਾਂ ਹੈ, ਸਿੱਖੀ ਸਿਧਾਂਤ ਹੈ। ਸੋ ਮੇਰੀ SGPC ਨੂੰ ਬੇਨਤੀ ਹੈ ਕਿ ਉਹ ਸਿੱਖੀ ਸਿਧਾਂਤਾਂ ਨੂੰ ਅੱਗੇ ਰੱਖ ਕੇ, ਸਿੱਖ ਭਾਵਨਾਵਾਂ ਨੂੰ, ਸੰਗਤ ਦੀਆਂ ਭਾਵਨਾਵਾਂ ਨੂੰ ਅੱਗੇ ਰੱਖ ਕੇ ਜਿਹੜੀ ਇਹ ਕਾਰਵਾਈ ਉਹਨਾਂ ਨੇ ਕੀਤੀ ਹੈ, ਇਸ ਨੂੰ ਵਾਪਸ ਲਵੇ, ਤਾਂ ਕਿ ਸਾਡੀ ਜਿਹੜੀ ਠੇਸ ਪਹੁੰਚ ਰਹੀ ਹੈ ਸਿੱਖ ਕੌਮ ਨੂੰ, ਜਿਹੜਾ ਕਿ ਸਾਡੇ ਸਿਧਾਂਤ ਨਹੀਂ ਹੈ, ਉਹ ਗੱਲ ਨਾ ਹੋਵੇ। ਮੈਂ ਫੇਰ ਬੇਨਤੀ ਕਰਦਾ SGPC ਨੂੰ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਸ਼ੋਭਾ ਨਹੀਂ ਦਿੰਦੀਆਂ। ਸਿੱਖ ਇਤਿਹਾਸ ਨੂੰ ਜੇ ਪੜ੍ਹੋ ਤਾਂ ਸਿੱਖ ਇਤਿਹਾਸ ਦੇ ਵਿੱਚ ਬਾਪ ਦਾਦਿਆਂ ਦੀ ਜੇ ਕਦੇ ਕੋਈ ਗਲਤੀ ਹੈ ਜਾਂ ਬਾਪ ਦਾਦਿਆਂ ਨਾਲ ਲੜਾਈ ਹੈ, ਤਾਂ ਉਹਦੀ ਸਜ਼ਾ ਪੁੱਤਾਂ ਨੂੰ ਜਾਂ ਪਰਿਵਾਰਾਂ ਨੂੰ ਨਹੀਂ ਦਿੱਤੀ ਜਾਂਦੀ, ਬਲਕਿ ਅਸੀਂ ਇਸ ਸਿਧਾਂਤ ਦੇ ਹਾਮੀ ਹੈ ਕਿ ਜੇ ਲੜਨਾ ਤਾਂ ਜੰਗ ਵਿੱਚ ਜਾ ਕੇ ਲੜੋ ਜਿਹਦੇ ਨਾਲ ਲੜਾਈ ਹੈ। ਉਹ ਗੱਲਾਂ ਪਿੱਛੇ ਹੋ ਲੀਆਂ, ਉਹ ਵਰਤਾਰੇ ਹੋ ਲਏ।
ਰਾਹੁਲ ਗਾਂਧੀ ਜੀ ਤਾਂ ਉਦੋਂ ਬਿਲਕੁਲ ਮਾਈਨਰ ਸੀ, ਬੱਚਾ ਸੀ, ਤੇ ਉਸ ਤੋਂ ਬਾਅਦ ਉਹ ਇੱਕ ਸਿੱਖ ਕੌਮ ਦੀ ਸ਼ਰਧਾ ਪੂਰਵਕ ਸੇਵਾ ਕਰਨ ਆਉਂਦਾ ਹੈ, ਆਪਣੀ ਸ਼ਰਧਾ ਦਿਖਾਉਂਦਾ ਹੈ, ਤਾਂ ਉਹਦੇ ਨਾਲ ਕਾਹਦਾ ਬੈਰ ਹੈ? ਇਸ ਕਰਕੇ ਇਹ ਗੱਲਾਂ ਨਹੀਂ। ਮੈਂ ਫੇਰ SGPC ਨੂੰ, ਮੇਰਾ ਕੋਈ ਚੈਲੰਜ ਨਹੀਂ ਹੈ, ਮੈਂ ਉਹਨਾਂ ਦੀ ਗੱਲ ਦਾ ਖੰਡਨ ਨਹੀਂ ਕਰਦਾ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਸਿਰਫ ਬੇਨਤੀ ਕਰਦਾ ਕਿ ਆਪਣੇ ਫੈਸਲੇ ਨੂੰ ਵਾਪਸ ਲਓ। ਇੱਕ ਵਾਰ ਨਹੀਂ, ਕਈ ਵਾਰ।
ਨਹੀਂ, ਆਪ ਪਰਿਵਾਰ ਵੱਲੋਂ ਜੀ।
ਦੇਖੋ, ਗੱਲ ਸੁਣੋ, ਕਈ ਵਾਰ ਰਾਹੁਲ ਗਾਂਧੀ ਜੀ ਕਹਿ ਸਕੇ, ਚਾਹੇ ਮਾਫੀ ਮੰਗ ਚੁੱਕੇ, ਕਹਿ ਚੁੱਕੇ, ਕਾਂਗਰਸ ਪਾਰਟੀ ਇੱਕ ਵਾਰ ਨਹੀਂ ਕਈ ਵਾਰ ਮਾਫੀ ਮੰਗ ਚੁੱਕੀ ਹੈ ਇਸ ਗੱਲ ਦੀ ਕਿ ਜੋ ਹੋਇਆ ਗਲਤ ਹੋਇਆ। ਮੈਂ parliament ਵਿੱਚ ਕਹਿ ਹੋ ਚੁੱਕਿਆ ਕਿ ਜੋ ਉਸ ਟਾਈਮ ਕਾਰਵਾਈ ਹੋਈ ਸੀ ਉਹ ਬਿਲਕੁਲ ਗਲਤ ਸੀ। ਮੈਂ ਅੱਜ ਵੀ ਇਸ ਗੱਲ ਨੂੰ ਕਹਿੰਦਾ, ਲੇਕਿਨ ਆਹ ਜਿਹੜੀ ਕਾਰਵਾਈ ਹੈ ਇਹਨੂੰ ਉਹਦੇ ਨਾਲ ਨਾ ਜੋੜਿਆ ਜਾਵੇ।
ਪਿਛਲੇ ਦਿਨੀ ਰਾਹੁਲ ਗਾਂਧੀ ਆਏ ਤੇ baba ਬੁੱਢਾ ਸਾਹਿਬ ਜੀ ਦੇ ਨਾਲ ਸੰਬੰਧਿਤ shiromani ਕਮੇਟੀ ਦੇ ਪ੍ਰਬੰਧਾਂ ਅਧੀਨ gurdwara ਸਾਹਿਬ ਵਿਖੇ ਉੱਥੇ ਮੱਥਾ ਟੇਕਿਆ ਉਹਨਾਂ ਨੇ। ਕੋਈ ਵੀ gurdwara ਸਾਹਿਬ ਆਉਂਦਾ, ਉਹਨੂੰ ਉੱਥੇ ਇੱਕ ਯਾਤਰੂ ਦੇ ਤੌਰ ਤੇ ਉਹਨੂੰ ਜਗ੍ਹਾ ਮਿਲਦੀ ਆ ਤੇ ਉੱਥੇ ਅਰਦਾਸ ਕਰਾਈ ਗਈ, ਜਿਹੜੇ ਸਾਡੇ ਸਾਬਕਾ ਅਰਦਾਸੀਏ ਭਾਈ ਕੁਲਵਿੰਦਰ ਸਿੰਘ ਜੀ ਨੇ ਕੀਤੀ, ਜਿਨ੍ਹਾਂ ਨੇ ਉਹਨਾਂ ਨੇ ਦੱਸਿਆ ਕਿ ਮੈਨੂੰ ਕਿਸੇ ਕਾਂਗਰਸੀ ਆਗੂ ਜਿਹੜੇ ਆ ਉਹ ਲੈ ਕੇ ਆਏ ਸੀ। ਉਹ ਕਹਿੰਦੇ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ, ਭਾਵੇਂ ਉਹਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦੀ ਗੱਲ ਵੀ ਕੀਤੀ ਆ। ਤੇ ਉੱਥੇ ਦੇ ਜਿਹੜੇ ਮੁਲਾਜ਼ਮ ਸੀ shiromani ਕਮੇਟੀ ਦੇ, ਉਹਨਾਂ ਵੱਲੋਂ ਜਿਹੜਾ ਇੱਕ ਜੰਗਲਾ ਵਾ, ਜਿਹੜੀ ਇੱਕ ਮਰਿਆਦਾ ਦੇ ਨਾਲ ਹੀ ਉਸ ਜੰਗਲੇ ਦੇ ਅੰਦਰ ਜਾਇਆ ਜਾਂਦਾ, ਕਿਉਂਕਿ ਹਰ ਧਰਮ ਦੇ ਇੱਕ ਜਿਹੜੇ ਪ੍ਰਬੰਧਾਂ ਦੇ ਕੁਝ ਕਾਇਦੇ ਹੁੰਦੇ ਆ। ਤੋ ਉਸ ਜੰਗਲੇ ਦੇ ਅੰਦਰ ਰਾਹੁਲ ਗਾਂਧੀ ਨੂੰ ਜਿਹੜਾ ਸਰੋਪਾ ਦਿੱਤਾ ਗਿਆ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਪਾਰਟੀ ਦੇ ਅਧਿਕਾਰੀ ਨੂੰ ਸਰੋਪਾ ਦਿੱਤਾ ਗਿਆ, ਜਿਸ ਗੱਲ ਤੇ ਸਿੱਖ ਆਵਾਮ ਦੇ ਅੰਦਰ ਬਹੁਤ ਵੱਡਾ ਇਤਰਾਜ਼ ਆਇਆ। ਉਹਨਾਂ ਨੇ shiromani ਕਮੇਟੀ ਦੀ ਵਿਰੋਧਤਾ ਕੀਤੀ, shiromani ਕਮੇਟੀ ਨੂੰ ਇਸ ਗੱਲ ਤੇ ਭੰਡਿਆ ਕਿ ਇਹ ਜਿਹੜੀ ਕੀ ਹੁਣ ਰਾਹੁਲ ਗਾਂਧੀ ਨੇ ਕਿਹੜੇ ਐਸੇ ਸਿੱਖਾਂ ਦੇ ਵਾਸਤੇ ਕੋਈ ਭਲੇ ਦੇ ਕੰਮ ਕਰਦੇ ਤੇ ਜਿਹਦੇ ਉਹਨਾਂ ਨੂੰ ਸਨਮਾਨ ਤੇ ਸਰੋਪਾ ਦਿੱਤਾ ਜਾ ਰਿਹਾ। ਸੋ ਇਹ ਵੱਡਾ ਇੱਕ ਸੀਗਾ। ਸੋ shiromani ਕਮੇਟੀ ਦੇ ਪ੍ਰਧਾਨ advocate harjinder singh dhami ਨੇ ਇੱਕ ਜਾਂਚ ਕਮੇਟੀ ਬਿਠਾਈ, ਜਿਨ੍ਹਾਂ ਨੇ ਜਾਂਚ ਕੀਤੀ। ਜਾਂਚ ਤੋਂ ਉਪਰੰਤ ਜਿਹੜੇ ਪਿਛਲੇ ਸਮੇਂ 'ਚ ਅੰਤਰਿਮ ਕਮੇਟੀ ਦੇ ਹੁਕਮ ਸੀ, ਜਿੱਥੇ ਉਹਦੀ ਉਲੰਘਣਾ ਕੀਤੀ ਗਈ ਕਿ ਕਿਸੇ ਵੀ ਰਾਜਨੀਤਿਕ ਵਿਅਕਤੀ ਨੂੰ ਦਰਬਾਰ ਦੇ ਅੰਦਰ ਕੋਈ ਸਨਮਾਨ ਸਰੋਪਾ ਨਹੀਂ ਦਿੱਤਾ ਜਾਏਗਾ, ਉਹਦੀ ਉਲੰਘਣਾ ਤੇ ਸਿੱਖ ਆਵਾਮ ਦੀ ਮਨ ਦੀ ਮਨਸ਼ਾ ਜਿਹੜੀ ਆ ਕਿ ਰਾਹੁਲ ਗਾਂਧੀ ਜਿਹੜਾ ਕਿ ਅੱਜ ਵੀ ਸਿੱਖਾਂ ਦੇ ਕਾਤਲਾਂ ਨੂੰ ਨਾਲ ਲੈ ਕੇ ਘੁੰਮ ਰਿਹਾ, ਆਪਣੇ ਦਾਦੀ ਤੇ ਆਪਣੇ ਬਾਪ ਦੇ ਕੀਤੇ ਸਿੱਖਾਂ ਦੇ ਨਾਲ ਜ਼ੁਲਮ ਨੂੰ ਅੱਜ ਤੱਕ ਉਹਨੇ ਨਾ ਮੰਨਿਆ ਤੇ ਨਾ ਉਸਦੀ ਕੋਈ ਮਾਫੀ ਮੰਗੀ ਆ। ਸਿੱਖ ਆਵਾਮ ਅੰਦਰ ਡਾਢਾ ਰੋਸ ਆ। ਸੋ ਉਸ ਗੱਲ ਨੂੰ ਲੈ ਕੇ shiromani ਕਮੇਟੀ ਵੱਲੋਂ ਜਿਹੜੇ ਦੋ ਮੁਲਾਜ਼ਮ ਆ, ਕਥਾਵਾਚਕ ਤੇ ਇੱਕ ਜਿਹੜਾ ਮੁਲਾਜ਼ਮ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਜਿਹੜਾ ਇਵਜੀ ਜਿਹੜਾ ਉੱਥੇ ਮੁਲਾਜ਼ਮ ਸੀਗਾ ਕੁਲਵਿੰਦਰ ਸਿੰਘ, ਉਹਦੀ ਉਹਨੂੰ ਫਾਰਗ ਕਰ ਦਿੱਤਾ ਗਿਆ ਤੇ ਮੈਨੇਜਰ ਜਿਹੜਾ ਪ੍ਰਗਟ ਸਿੰਘ ਆ, ਉਹਦੀਆਂ ਸ- ਉਸ ਨੂੰ ਵਾਰਨਿੰਗ ਦੇ ਕੇ ਉੱਥੋਂ ਦੀ ਤਬਾਦਲਾ ਕਰ ਦਿੱਤਾ ਗਿਆ। ਸੋ ਇਹ ਜਿੰਨੇ ਵੀ ਸਾਰੇ ਮਾਮਲੇ ਹੋਏ ਨੇ, ਇਹ shiromani ਕਮੇਟੀ ਦੇ ਜਿਹੜੇ ਫਰਜ਼ ਬਣਦੇ ਨੇ, shiromani ਕਮੇਟੀ ਤੋਂ ਜਿਸ ਤਰ੍ਹਾਂ ਦੀ ਆਸ ਕਰਦੇ ਨੇ, ਉਹਨਾਂ ਨੂੰ ਲੈ ਕੇ ਇਹ ਸਾਰੇ ਫੈਸਲੇ ਕੀਤੇ ਗਏ ਨੇ। ਆਵਾਮ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ shiromani ਕਮੇਟੀ ਨੇ ਇਹ ਤੇ ਆਪਣੇ ਜਿਹੜੇ ਪ੍ਰਬੰਧਾਂ ਦੇ ਵਿੱਚ ਕੀਤੀ ਕੁਤਾਹੀ ਦਾ ਜਿਹੜਾ ਫੈਸਲਾ ਲੈਂਦੇ ਆ, ਇਹ ਜਿਹੜਾ ਫੈਸਲਾ ਕੀਤਾ।